ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਲੱਖਾਂ ਸੰਗਤਾਂ ਦੀਆਂ ਝੋਲੀਆਂ ਭਰਦੇ ਹਨ। ਸਾਧ ਸੰਗਤ ਜੀ, ਸਾਨੂੰ ਮੰਗਣ ਦੀ ਜਾਂਚ ਆਉਣੀ ਚਾਹੀਦੀ ਹੈ ਕਿ ਕਿਵੇਂ ਮਹਾਰਾਜ ਜੀ ਤੋਂ ਆਪਣੀ ਖਾਲੀ ਝੋਲੀ ਭਰਾਉਣੀ ਹੈ। ਸਾਧ ਸੰਗਤ ਜੀ, ਸਾਨੂੰ ਮੰਗਣ ਦੀ ਜਾਂਚ ਵੀ ਉਹੀ ਸਿਖਾ ਸਕਦਾ ਹੈ ਜੋ ਇਸ ਰਸਤੇ ਤੇ ਤੁਰਿਆ ਹੋਵੇ। ਤੇ ਨਾਲ ਦੀ ਨਾਲ ਸਾਡੇ ਮਨ ਵਿੱਚ ਇਹ ਵੀ ਖਿਆਲ ਆਉਂਦਾ ਹੈ ਕਿ ਅਸੀਂ ਫਿਰ ਇਹ ਜਾਂਚ ਕਿਸ ਤੋਂ ਸਿੱਖੀਏ। ਮਹਾਰਾਜ ਜੀ ਆਪਣੇ ਗੁਰਸਿੱਖ ਪਿਆਰਿਆਂ ਨੂੰ ਬਹੁਤ ਪਿਆਰ ਕਰਦੇ ਸੀ, ਇਸ ਕਰਕੇ ਉਹਨਾਂ ਨੇ ਆਪਣੇ ਸਿੱਖਾਂ ਨੂੰ ਜ਼ਿਆਦਾ ਉਲਝਣਾਂ ਦੇ ਵਿੱਚ ਨਹੀਂ ਪਾਇਆ ਤੇ ਇੱਕ ਸਿੱਧੀ ਤੇ ਸਪਸ਼ਟ ਗੱਲ ਆਪਣੇ ਸਿੱਖਾਂ ਨੂੰ ਆਖੀ ਕਿ ਤੁਸੀਂ ਹਰ ਰੋਜ਼ ਅੰਮ੍ਰਿਤ ਵੇਲਾ ਸਾਂਭੋ, ਗੁਰਦੁਆਰੇ ਸਾਹਿਬ ਜਾਓ ਤੇ ਜਿਹੜੇ ਵੀ ਤੁਸੀਂ ਸੇਵਾ ਕਰ ਸਕਦੇ ਹੋ, ਤੁਸੀਂ ਉਸ ਸੇਵਾ ਦੇ ਵਿੱਚ ਹਿੱਸਾ ਲਓ। ਤੇ ਜਦੋਂ ਤੁਸੀਂ ਰੱਬ ਵਾਲੇ ਬੰਨੇ ਤੁਰੋਗੇ ਤਾਂ ਉਸ ਵਾਹਿਗੁਰੂ ਪਰਮਾਤਮਾ ਨੇ ਤੁਹਾਨੂੰ ਆਪਦੇ ਆਪ ਉਹ ਰੱਬੀ ਰੂਹਾਂ ਮਿਲਾ ਦੇਣੀਆਂ ਨੇ ਜਿਹੜੀਆਂ ਤੁਹਾਨੂੰ ਇਸ ਰਸਤੇ ਤੇ ਅੱਗੇ ਲਿਜਾ ਸਕਣ। ਤੁਹਾਨੂੰ ਕੋਈ ਜ਼ਿਆਦਾ ਖੇਚਲਾ ਕਰਨ ਦੀ ਲੋੜ ਨਹੀਂ, ਕਿਉਂਕਿ ਮਹਾਰਾਜ ਨੂੰ ਵੀ ਪਤਾ ਕਿ ਮੇਰਾ ਜਿਹੜਾ ਬੱਚਾ ਹੈ ਉਹ ਅਣਜਾਣ ਹੈ ਤੇ ਮੈਂ ਕਿਸ ਤਰ੍ਹਾਂ ਇਸ ਨੂੰ ਆਪਣੇ ਰਸਤੇ ਤੇ ਲੈ ਕੇ ਆਉਣਾ ਹੈ। ਉਸ ਤਰ੍ਹਾਂ ਦੇ ਹੀ ਇਨਸਾਨ ਪਰਮਾਤਮਾ ਸਾਨੂੰ ਮਿਲਾਉਣ ਲੱਗ ਜਾਂਦਾ ਹੈ। ਤੇ ਨਾਲ ਦੀ ਨਾਲ ਉਸ ਵਾਹਿਗੁਰੂ ਪਰਮਾਤਮਾ ਨੂੰ ਇਹ ਗੱਲ ਪਤਾ ਹੀ ਹੁੰਦੀ ਹੈ ਕਿ ਅਸੀਂ ਜੋ ਅਰਦਾਸ ਵਾਹਿਗੁਰੂ ਅੱਗੇ ਕਰ ਰਹੇ ਹਾਂ ਵੀ ਸਾਡਾ ਬੱਚਾ ਸਾਨੂੰ ਕੀ ਕਹਿਣਾ ਚਾਹੁੰਦਾ ਹੈ, ਉਸ ਨੂੰ ਕਿਸ ਚੀਜ਼ ਦੀ ਲੋੜ ਹੈ ਤੇ ਉਹ ਸਾਤੋਂ ਕੀ ਮੰਗ ਰਿਹਾ ਹੈ। ਤੇ ਜਿਹੜਾ ਵਾਹਿਗੁਰੂ ਪਰਮਾਤਮਾ ਨੂੰ ਭਾਉਂਦਾ ਹੈ, ਉਹੀ ਪਰਮਾਤਮਾ ਸਾਨੂੰ ਬਖਸ਼ਦਾ ਹੈ। ਕੁਝ ਚੀਜ਼ਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਕਿ ਜਿਹੜੇ ਸਾਡੇ ਲਈ ਚੰਗੀਆਂ ਨਹੀਂ ਹੁੰਦੀਆਂ ਤਾਂ ਵਾਹਿਗੁਰੂ ਸਾਨੂੰ ਨਹੀਂ ਬਖਸ਼ਦੇ, ਤੇ ਕੁਝ ਚੀਜ਼ਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਜਿਹੜੇ ਸਾਡੇ ਲਈ ਬਹੁਤ ਹੀ ਵਧੀਆ ਹੁੰਦੀਆਂ ਨੇ ਤੇ ਵਾਹਿਗੁਰੂ ਸਾਨੂੰ ਬਿਨਾਂ ਮੰਗੇ ਹੀ ਦੇ ਦਿੰਦੇ ਨੇ। ਇਸ ਕਰਕੇ ਹਮੇਸ਼ਾ ਵਾਹਿਗੁਰੂ ਦਾ ਸ਼ੁਕਰ ਕਰਦੇ ਰਿਹਾ ਕਰੋ, ਜੋ ਵਾਹਿਗੁਰੂ ਨੇ ਦਿੱਤਾ ਤੁਹਾਡੇ ਭਲੇ ਦੇ ਲਈ ਹੀ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।